ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ, ਜੋ ਸਿੱਖਾਂ ਨੂੰ, ਜਗਤ ਨੂੰ ਉਪਦੇਸ਼ ਦੇ ਕੇ ਗਏ ਹਨ ਕਿ ਇੱਕ ਗੁਰਸਿੱਖ ਦੀ ਕੀ ਕਰਨੀ ਹੋਣੀ ਚਾਹੀਦੀ ਆ, ਕੀ ਉਹਦਾ ਸਵੇਰ ਤੋਂ ਉੱਠ ਕੇ ਕਾਰ ਵਿਹਾਰ ਹੋਣਾ ਚਾਹੀਦਾ। ਵਾਹਿਗੁਰੂ ਸਿਮਰਨ, ਇਸ ਬਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੀ ਦਰਸਾਇਆ ਗਿਆ, ਉਸ ਬਾਰੇ ਅੱਜ ਤੁਹਾਡੇ ਨਾਲ ਅਸੀਂ ਸਾਂਝ ਪਾਵਾਂਗੇ। ਧੰਨ ਧੰਨ ਗੁਰੂ ਰਾਮਦਾਸ ਜੀ ਅੰਗ ਨੰਬਰ 305 ਤੇ ਗੌੜੀ ਰਾਗ ਵਿੱਚ ਇੱਕ ਸ਼ਬਦ ਉਚਾਰਨ ਕਰਦੇ ਹਨ, ਮਹੱਲਾ ਚੌਥਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪਰਬਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਿਸਨੋ ਦਿਆਲ ਹੋਵੇ, ਜਿਸਨੋ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਵੈ ਅਵਰਹਿ ਨਾਮ ਜਪਾਵੈ। ਪੌੜੀ। ਜੋ ਤੁਧ ਸੱਚ ਧਿਆਏਂਦੇ ਸੇ ਵਿਰਲੇ ਥੋੜੇ, ਜੋ ਮਨ ਚਿਤ ਇੱਕ ਅਰਾਧ ਤੇ, ਜੋ ਮਨ ਚਿਤ ਇੱਕ ਅਰਾਧ ਦੇ, ਤਿਨ ਕੀ ਬਰਕਤ ਖਾਹੈ ਅਸੰਖ ਕਰੋੜੇ। ਤੁਧਨੋ ਸਭ ਧਿਆਏਂਦੀ ਸੇ ਥਾਏ ਪਏ ਜੋ ਸਾਹਿਬ ਲੋੜੇ। ਜੋ ਬਿਨ ਸਤਿਗੁਰ ਸੇਵੇ ਖਾਂਦੇ ਪਹਿਨਦੇ, ਸੇ ਮੋਏ ਮਰ ਜੰਮੇ ਕੋੜੇ।
ਓਏ ਹਾਜ਼ਰ ਮਿੱਠਾ ਬੋਲਦੇ, ਬਾਹਰ ਵਿਸ ਕੱਢੈ ਮੁਖ ਘੋਲੈ, ਮਨ ਖੋਟੇ ਦਏ ਵਿਛੋੜੇ। ਓਏ ਹਾਜ਼ਰ ਮਿੱਠਾ ਬੋਲਦੇ, ਵਿਸ ਕੱਢੈ ਮੁਖ ਘੋਲੇ, ਮਨ ਖੋਟੇ ਦਏ ਵਿਛੋੜੇ। ਹੁਣ ਇਸ ਸ਼ਬਦ ਵਿੱਚ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਗੁਰੂ ਰਾਮਦਾਸ ਜੀ ਨੇ ਗੁਰਸਿੱਖ ਦੀ ਨਿੱਤ ਦੀ ਕਰਨੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਸ਼ਬਦ ਦਰਜ ਆ। ਇਹ ਉਪਦੇਸ਼ ਸਿੱਖਾਂ ਵਾਸਤੇ ਹੈ, ਗੁਰਸਿੱਖਾਂ ਵਾਸਤੇ, ਕਿ ਮਨੁੱਖ ਦਾ ਜੋ ਇਹ ਜੀਵਨ ਪ੍ਰਾਪਤ ਹੋਇਆ, ਮਨੁੱਖਾ ਦੇਹੀ ਪ੍ਰਾਪਤ ਹੋਈ ਆ, ਉਸ ਦਾ ਫਰਜ਼ ਇਹ ਮਨੋਰਥ ਆ ਉਸ ਪਰਮਾਤਮਾ ਨੂੰ ਪਾਉਣਾ, ਉਸ ਦਾ ਨਾਮ ਸਿਮਰਨਾ। ਧੰਨ ਧੰਨ ਗੁਰੂ ਰਾਮਦਾਸ ਜੀ ਕਹਿ ਰਹੇ ਹਨ ਕਿ ਜੋ ਸਵੇਰ ਵੇਲੇ ਉੱਠ ਕੇ ਉਸ ਪਰਮਾਤਮਾ ਦਾ ਨਾਮ ਸਿਮਰਦਾ, ਉਹ ਸੱਚਾ ਸਿੱਖ ਅਖਵਾਉਂਦਾ ਹੈ। ਹਰ ਰੋਜ਼ ਸਵੇਰੇ ਉੱਦਮ ਕਰਦਾ, ਇਸ਼ਨਾਨ ਕਰਦਾ, ਫਿਰ ਨਾਮ ਜਪਦਾ, ਨਾਮ ਰੂਪੀ ਅੰਮ੍ਰਿਤ ਦੇ ਵਿੱਚ ਚੁੱਭੀ ਲਾਉਂਦਾ, ਫਿਰ ਉਪਦੇਸ਼ ਗੁਰੂ ਹਰ ਹਰ ਜਪ ਜਪੈ, ਫਿਰ ਗੁਰੂ ਦਾ ਉਪਦੇਸ਼ ਸੁਣਦਾ, ਜਪਦਾ, ਸਭ ਕਿਲਵਿਖ ਪਾਪ ਦੋਖ ਲਹਿ ਜਾਵੇ ਤੇ ਉਸ ਪਰਮਾਤਮਾ ਦੇ ਦਿੱਤੇ ਹੋਏ ਉਪਦੇਸ਼ ਦਾ ਜਾਪ ਜਪ ਕੇ, ਨਾਮ ਸਿਮਰ ਕੇ ਆਪਣੀ ਜ਼ਿੰਦਗੀ ਦੇ ਵਿੱਚ ਜੋ ਪਾਪ ਵਿਕਾਰ ਆ ਸਾਰੇ ਉਸ ਤੇ ਲਹਿ ਜਾਂਦੇ ਹਨ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਨਾਮ ਧਿਆਵੇ। ਫਿਰ ਦਿਨ ਚੜ੍ਹੇ ਗੁਰਬਾਣੀ ਦਾ ਕੀਰਤਨ ਸੁਣਨਾ, ਸਾਰਾ ਦਿਨ ਬਹਿੰਦਿਆਂ ਉੱਠਦਿਆਂ ਭਾਵ ਕਿਰਤ ਕਰ ਕਾਰ ਕਿਰਤ ਕਰਦਿਆਂ ਪ੍ਰਭੂ ਦਾ ਨਾਮ ਸਿਮਰਨਾ ਹੈ। ਸੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਸਤਿਗੁਰੂ ਦੇ ਮਨ ਵਿੱਚ ਉਹ ਸਿੱਖ ਚੰਗਾ ਲੱਗਦਾ ਜੋ ਪਿਆਰੇ ਪ੍ਰਭੂ ਨੂੰ ਹਰ ਦਮ ਯਾਦ ਕਰਦਾ। ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ। ਤੇ ਜਿਸ ਤੇ ਉਹ ਪਿਆਰਾ ਪ੍ਰਭੂ ਦਿਆਲ ਹੋ ਜਾਂਦਾ, ਉਹ ਗੁਰਸਿੱਖ ਸਤਿਗੁਰ ਕੋਲੋਂ ਸਿੱਖਿਆ ਪ੍ਰਾਪਤ ਕਰਦਾ ਹੈ। ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਕਹਿ ਰਹੇ ਹਨ ਕਿ ਨਾਨਕ ਉਹਨਾਂ ਗੁਰਸਿੱਖਾਂ ਦੀ ਧੂੜ ਮੰਗਦਾ ਹੈ, ਚਰਨਾਂ ਦੀ ਧੂੜ ਮੰਗਦਾ ਹੈ, ਜੋ ਆਪ ਜਪਦੇ ਆ ਤੇ ਅਵਰਾਂ ਹੋਰਾਂ ਨੂੰ ਨਾਮ ਜਪਾਉਂਦੇ ਹਨ। ਪੌੜੀ। ਜੋ ਤੁਧ ਸੱਚ ਧਿਆਇਂਦੇ ਸੇ ਵਿਰਲੇ ਥੋੜੇ, ਪਰ ਗੁਰੂ ਰਾਮਦਾਸ ਜੀ ਕਹਿ ਰਹੇ ਹਨ ਕਿ ਬਹੁਤ ਥੋੜ੍ਹੇ ਜੀਵ ਹਨ ਜੋ ਇਕਾਗਰ ਚਿੱਤ ਹੋ ਕੇ ਉਸ ਪਰਮਾਤਮਾ ਦਾ ਨਾਮ ਸਿਮਰਦੇ ਹਨ। ਜੋ ਤੁਧ ਹੇ ਪ੍ਰਭੂ ਤੈਨੂੰ ਇਕਾਗਰ ਚਿੱਤ ਹੋ ਕੇ ਸਿਮਰਨ ਵਾਲੇ ਬਹੁਤ ਥੋੜ੍ਹੇ ਹਨ। ਜੋ ਮਨ ਚਿੱਤ ਇੱਕ ਅਰਾਧਦੇ, ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਪੂਰਨ ਇਕਾਗਰਤਾ ਵਿੱਚ ਜੋ ਮਨੁੱਖ ਉਸ ਪਰਮਾਤਮਾ ਦਾ ਇੱਕ ਦਾ ਨਾਮ ਅਰਾਧਦਾ, ਉਹਨਾਂ ਦੀ ਕੀਤੀ ਹੋਈ ਕਮਾਈ ਬੇਅੰਤ ਜੀਵ ਖਾਂਦੇ ਹਨ। ਤੁਧਨੋ ਸਭ ਧਿਆਇਂਦੀ ਜਿਹ ਥਾਇ ਪੈ ਜੋ ਸਾਹਿਬ ਲੋੜੇ। ਹੇ ਹਰੀ, ਉਂਝ ਤਾਂ ਸਾਰੀ ਸ੍ਰਿਸ਼ਟੀ ਤੇਰਾ ਧਿਆਨ ਕਰਦੀ ਆ, ਪਰ ਪ੍ਰਵਾਨ ਉਹ ਹੁੰਦੇ ਆ ਜਿਨ੍ਹਾਂ ਨੂੰ ਤੂੰ ਪਰਮ ਪਿਤਾ ਪਸੰਦ ਕਰ ਲੈਣਾ ਹੈ, ਜਿਨ੍ਹਾਂ ਦੇ ਜਪੇ ਹੋਏ ਨਾਮ ਨੂੰ ਤੂੰ ਪ੍ਰਵਾਨ ਕਰ ਲੈਣਾ ਹੈ, ਉਹੀ ਤੈਨੂੰ ਪ੍ਰਵਾਨ ਹੁੰਦੇ ਹਨ। ਉੱਦਾਂ ਤੇ ਧਿਆਨ ਸਾਰੀ ਸ੍ਰਿਸ਼ਟੀ ਤੇਰਾ ਕਰਦੀ ਹੈ। ਜੋ ਬਿਨ ਸਤਿਗੁਰ ਸੇਵੇ ਖਾਂਦੇ ਪਹਿਨਦੇ ਸੇ ਮੋਇ ਮਰ ਜੰਮੈ ਕੋੜੇ। ਸਤਿਗੁਰ ਦੀ ਸੇਵਾ ਤੋਂ ਸੱਖਣੇ ਰਹਿ ਕੇ ਜੋ ਮਨੁੱਖ ਖਾਣ ਪੀਣ ਤੇ ਪਹਿਨਣ ਦੇ ਰਸਾਂ ਵਿੱਚ ਲੱਗੇ ਹੋਏ ਹਨ, ਉਹ ਕੋਹੜੇ ਹੋ ਜਾਂਦੇ ਹਨ ਤੇ ਮੁੜ ਮੁੜ ਜੰਮਦੇ ਹਨ, ਮਰਦੇ ਹਨ। ਉਹ ਹਾਜ਼ਰ ਮਿੱਠਾ ਬੋਲਦੇ, ਬਾਹਰ ਵਿੱਚ ਕੱਢੇ ਮੁਖ ਘੋਲੇ। ਇਹੋ ਜਿਹੇ ਮਨੁੱਖ ਸਾਹਮਣੇ ਤੇ ਬਹੁਤ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਹਨ, ਪਰ ਜਦੋਂ ਮਨੁੱਖ ਮੂੰਹ ਮੋੜ ਕੇ ਦੂਜੇ ਪਾਸੇ ਜਾਂਦਾ ਤੇ ਪਿੱਛੋਂ ਫਿਰ ਉਹਦੇ ਬਾਬਤ ਬਹੁਤ ਭੈੜਾ ਚੰਗਾ ਬੋਲਦੇ ਆ, ਉਹਦੀ ਨਿੰਦਾ ਕਰਦੇ ਆ। ਮਨ ਖੋਟੇ ਦਏ ਵਿਛੋੜੇ। ਇਹੋ ਜਿਹੇ ਮਨੋਂ ਖੋਟਿਆਂ ਨੂੰ ਖਸਮ ਨੇ ਆਪਣੇ ਨਾਲ ਜੁੜਨ ਦਿੱਤਾ, ਵਿਛੋੜ ਦਿੱਤਾ, ਆਪਣੇ ਨਾਲੋਂ ਦੂਰ ਕਰ ਦਿੱਤਾ, ਆਪਣੇ ਤੋਂ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸ਼ਬਦ ਦੇ ਵਿੱਚ ਜੋ ਆਪਣਾ ਮੇਨ ਮਕਸਦ ਆ, ਉਹ ਇਹ ਆ ਕਿ ਜਿਹੜਾ ਵਾਹਿਗੁਰੂ ਦਾ ਸਿਮਰਨ ਆ, ਜੋ ਕਿ ਕਈ ਵਾਰ ਹੋਰਾਂ ਧਰਮਾਂ ਵਾਲੇ ਵੀ ਅਤੇ ਸਾਡੇ ਜੋ ਅੱਜ ਕੱਲ੍ਹ ਦੇ ਵਿਦਵਾਨ ਹਨ ਉਹ ਵੀ ਇਸ ਉੱਤੇ ਕਟਾਸ ਕਰਦੇ ਹਨ ਅਤੇ ਮਜ਼ਾਕ ਉਡਾਉਂਦੇ ਹਨ ਕਿ ਵਾਹਿਗੁਰੂ ਵਾਹਿਗੁਰੂ ਕਹਿ ਕੇ ਤੁਸੀਂ ਕਿਸ ਨੂੰ ਸੁਣਾ ਰਹੇ ਹੋ, ਕੀ ਸੁਣਾ ਰਹੇ ਹੋ। ਗੁਰਦੁਆਰਿਆਂ ਵਿੱਚ ਵੀ ਅੱਜ ਕੱਲ੍ਹ ਇਸ ਤਰ੍ਹਾਂ ਦੇ ਪ੍ਰਚਾਰ ਬਹੁਤ ਚੱਲ ਰਹੇ ਆ।
ਮਜ਼ਾਕ ਉਡਾਉਂਦੇ ਆ ਕਿ ਉਹ ਪਰਮਾਤਮਾ ਤੇ ਦਿਲਾਂ ਦੀਆਂ ਜਾਣਦਾ, ਫਿਰ ਕਿਸ ਨੂੰ ਸੁਣਾ ਰਿਹਾ ਤੁਸੀਂ? ਪਰ ਹੁਣ ਇਹ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਸ਼ਬਦ ਵਿੱਚ ਕਹਿ ਰਹੇ ਹਨ ਕਿ ਸਿੱਖ ਦਾ ਨਿੱਤ ਦਾ ਜਿਹੜਾ ਫਰਜ਼ ਆ, ਜਿਹੜੀ ਉਹਦੀ ਡਿਊਟੀ ਆ, ਉਹਦਾ ਕਾਰ ਵਿਹਾਰ ਆ, ਉਹ ਇਹ ਹੋਣਾ ਚਾਹੀਦਾ ਕਿ ਉਸ ਪਰਮਾਤਮਾ ਨੇ ਜਿਸ ਨੇ ਉਸ ਨੂੰ ਇਹ ਸਰੀਰ ਦਿੱਤਾ, ਉਸ ਦੀ ਬੰਦਗੀ ਕਰੇ, ਅੰਮ੍ਰਿਤ ਵੇਲੇ ਉੱਠੇ, ਨਾਮ ਜਪੇ, ਇਸ਼ਨਾਨ ਕਰੇ, ਫਿਰ ਬਾਣੀ ਪੜ੍ਹੇ, ਫਿਰ ਆਪਣੇ ਕਾਰ ਵਿਹਾਰ 'ਤੇ ਜਾ ਕੇ ਵੀ ਉਸ ਪਰਮਾਤਮਾ ਨੂੰ ਯਾਦ ਰੱਖੇ। ਹੁਣ ਨਾਮ ਜਪਣ ਦੀ ਜ਼ਰੂਰਤ ਤੇ ਇਹਦਾ ਫਲ ਸਪਸ਼ਟ ਰੂਪ 'ਚ ਜੀਵ ਮਾਤਰ ਲਈ ਲਿਖਿਆ, ਜੀਵਾਂ ਲਈ ਲਿਖਿਆ ਆ ਕਿ ਉਸ ਪਿਆਰੇ ਨੂੰ ਸਿਮਰਨਾ। ਅਸੀਂ ਉਸ ਪਿਆਰੇ ਨੂੰ ਸੁਣਾ ਨਹੀਂ ਰਹੇ, ਉਹ ਤੇ ਸਾਡੇ ਦਿਲਾਂ ਦੀਆਂ ਸਾਰੀਆਂ ਜਾਣਦਾ। ਅਸੀਂ ਤੇ ਆਪਣੇ ਮਨ ਦੀ ਮੈਲ ਧੋਣ ਵਾਸਤੇ ਵਾਹਿਗੁਰੂ ਸਿਮਰਨ ਕਰਨਾ। ਜਿਸ ਤਰ੍ਹਾਂ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਕਹਿ ਰਿਹਾ ਕਿ ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਏ ਉਹ ਧੋਏ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਮੈ ਕੇ ਰੰਗ। ਕਿ ਹੇ ਜੀਵ, ਜਿਸ ਤਰ੍ਹਾਂ ਕੱਪੜਿਆਂ ਨੂੰ ਨਾ ਧੋਈਏ ਤੇ ਉਹ ਮਿੱਟੀ ਨਾਲ, ਮੂਤ ਨਾਲ, ਮੂਤ ਪਲੀਤੀ ਮਲ ਮੂਤਰ ਨਾਲ ਗੰਦੇ ਹੋ ਜਾਂਦੇ ਹਨ, ਉਹਨਾਂ ਨੂੰ ਸਾਬਣ ਲਾ ਕੇ ਧੋਣਾ ਪੈਂਦਾ ਹੈ। ਇਸੇ ਤਰ੍ਹਾਂ ਆਪਣੇ ਮਨ ਦੇ ਲੱਗੀ ਹੋਈ ਮਨ ਦੇ ਉੱਪਰ ਮੈਲਾਂ ਦੀ, ਵਿਕਾਰਾਂ ਦੀ ਮੈਲ ਨੂੰ ਧੋਣ ਵਾਸਤੇ ਗੁਰੂ ਪਾਤਸ਼ਾਹ ਉਪਦੇਸ਼ ਦੇ ਰਹੇ ਆ ਕਿ ਸਿਮਰਨ, ਵਾਹਿਗੁਰੂ ਸਿਮਰਨ ਜ਼ਰੂਰੀ ਹੈ। ਇਹ ਅਸੀਂ ਆਪਣੇ ਵਾਸਤੇ ਕਰਨਾ, ਅਸੀਂ ਕਿਸੇ ਨੂੰ ਸੁਣਾ ਨਹੀਂ ਰਹੇ, ਕਿਸੇ 'ਤੇ ਅਹਿਸਾਨ ਨਹੀਂ ਹੋ ਰਿਹਾ। ਇਹ ਜੋ ਕਰਨਾ ਆਪਣੇ ਵਾਸਤੇ ਕਰਨਾ, ਕਿਉਂਕਿ ਭਰੀਏ ਮਤ ਪਾਪਾਂ ਕੈ ਸੰਗ, ਉਹ ਧੋਪੇ ਨਾਵੈ ਕੈ ਰੰਗ।
ਪਰਮਾਤਮਾ ਨੇ ਨਾਮ ਸਿਮਰਨ ਪਰਮਾਤਮਾ ਦਾ ਇਸੇ ਲਈ ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਕਿ ਜੋ ਸਾਡੇ ਮਨ ਨੂੰ ਵਿਕਾਰਾਂ ਦੀ ਮੈਲ ਲੱਗੀ, ਉਹਨੂੰ ਧੋਣ ਵਾਸਤੇ ਵਾਹਿਗੁਰੂ ਸਿਮਰਨ ਅਸੀਂ ਆਪਣੇ ਵਾਸਤੇ ਕਰਦੇ ਹਾਂ। ਭਾਈ ਗੁਰਦਾਸ ਜੀ ਕਹਿ ਰਹੇ ਹਨ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਭਾਈ ਗੁਰਦਾਸ ਜੀ ਗੁਰੂ ਅਰਜਨ ਪਾਤਸ਼ਾਹ ਜੀ ਦਾ ਸੰਗ ਜਿਨ੍ਹਾਂ ਨੇ ਕੀਤਾ, ਉਹਨਾਂ ਨੇ ਆਪਣੀਆਂ ਵਾਰਾਂ ਵਿੱਚ ਲਿਖਿਆ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਇਸੇ ਤਰ੍ਹਾਂ ਹੁਣ ਬਹੁਤ ਸਾਰੇ ਸਵਾਲ ਕਰਦੇ ਆ ਕਿ ਸਾਨੂੰ ਗੁਰੂ ਨਾਨਕ ਪਾਤਸ਼ਾਹ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਨੇ ਸਾਨੂੰ ਵਾਹਿਗੁਰੂ ਦਾ ਸਿਮਰਨ ਨਹੀਂ ਕਰਾਇਆ। ਪਰ ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਵੇਲੇ ਗੁਰੂ ਸਾਹਿਬਾਨ ਤੇ ਹਾਜ਼ਰ ਨਹੀਂ ਹਨ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਉਹਨਾਂ ਦੀ ਜੋਤ ਬਿਰਾਜਮਾਨ ਹੈ। ਤੇ ਜਦੋਂ ਕੋਈ ਪ੍ਰੇਮੀ ਸਵਾਲ ਪੁੱਛਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਸ਼ਾਮ ਦਾ ਨਾਮ ਵੀ ਆਇਆ, ਰਾਮ ਦਾ ਨਾਮ ਵੀ ਆਇਆ, ਹਰੀ ਦਾ ਨਾਮ ਆਇਆ, ਗੋਬਿੰਦ ਨਾਮ ਆਇਆ, ਸਤਨਾਮ ਆਇਆ, ਅੱਲਾ ਆਇਆ, ਆਦਿ ਪਰਮੇਸ਼ਰ ਦੇ ਕਈ ਨਾਮ ਆਏ ਆ, ਤੇ ਫਿਰ ਗੁਰ ਮੰਤਰ ਕਿਹੜਾ ਆ? ਹੁਣ ਗੁਰਮੰਤਰ ਜਿਹੜਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭੱਟਾਂ ਦੀ ਬਾਣੀ ਦਰਜ ਹੈ ਸਵਈਆ ਦੇ ਰੂਪ ਵਿੱਚ, ਉੱਥੇ ਭੱਟ ਸਾਹਿਬ ਕਹਿ ਰਹੇ ਆ, ਸਤ ਸਤ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੁਹੀ, ਵਾਹਿਗੁਰੂ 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 ਵਾਹੇ ਜੀਓ। ਹੁਣ ਮੈਂ ਉਹਨਾਂ ਵਿਦਵਾਨਾਂ ਨੂੰ ਪੁੱਛਣਾ ਚਾਹੁੰਦਾ ਜੋ ਕਹਿੰਦੇ ਆ ਕਿ ਇੱਕ ਭੱਟ ਨੇ, ਕੀਰਤ ਭੱਟ ਨੇ ਸਿਰਫ ਵਾਹਿਗੁਰੂ ਲਿਖਿਆ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਤੇ ਗੁਰੂ ਅਰਜਨ ਪਾਤਸ਼ਾਹ ਨੇ ਕਰਾਇਆ ਨਾ। ਤੇ ਉਹ ਕਹਿ ਰਿਹਾ ਸਤ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੂੰ ਹੀ, ਸ਼ੁਰੂ ਤੋਂ ਆਦਿ ਤੋਂ ਅੰਤ ਤੱਕ ਤੂੰ ਹੀ ਹੈ ਇੱਕ ਵਾਹਿਗੁਰੂ। ਤੇ ਗੁਰਮੰਤਰ ਵੀ ਵਾਹਿਗੁਰੂ ਹੋਇਆ, ਵਾਹਿਗੁਰੂ ਆ ਨਾ ਗੁਰਮੰਤਰ। ਸਪਸ਼ਟ ਰੂਪ ਵਿੱਚ ਆਸਾ ਦੀ ਰਾਗ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਨੇ ਗੁਰਮੰਤਰ ਜਿਹੜਾ ਲਿਖਿਆ, ਉਹਨੂੰ ਵੀ ਪ੍ਰਗਟ ਕੀਤਾ ਆ। ਵੇ ਮੁਹਤਾਜਾ ਵੇ ਪਰਮਾ ਨਾਨਕ ਦਾਸ ਕਹੋ ਗੁਰ ਵਾਹ। ਗੁਰੂ ਅਰਜਨ ਪਾਤਸ਼ਾਹ ਜੀ ਗੁਰਮੰਤਰ ਵਾਸਤੇ ਧੰਨ ਧੰਨ ਗੁਰੂ ਅਰਜਨ ਪਾਤਸ਼ਾਹ ਆਸਾ ਰਾਗ ਵਿੱਚ 376 ਅੰਗ ਤੇ ਲਿਖ ਰਹੇ ਹਨ, ਨਿਕਟ ਜੀ ਕੈ ਸਦ ਹੀ ਸੰਗਾ, ਕਿ ਉਹ ਪਰਮਾਤਮਾ ਸਦਾ ਜੀਵਾਂ ਦੇ ਨੇੜੇ ਵਸਦਾ ਹੈ, ਸਭਨਾਂ ਦੇ ਅੰਗ ਸੰਗ ਰਹਿੰਦਾ। ਕੁਦਰਤ ਵਰਤੇ ਰੂਪ ਹਰ ਰੰਗਾ। ਉਸੇ ਪਰਮਾਤਮਾ ਦੀ ਕਲਾ, ਕੁਦਰਤ, ਸ਼ਕਤੀ ਵਰਤ ਰਹੀ ਆ ਸਭ ਰੂਪਾਂ ਵਿੱਚ, ਰੰਗਾਂ ਵਿੱਚ, ਉਹੀ ਉਹਦੀ ਤਾਕਤ ਤੇ ਕਲਾ ਵਰਤ ਰਹੀ ਹੈ। ਕੁਦਰਤ ਨੂੰ ਵੀ ਇੱਥੇ ਕਲਾ ਤੇ ਤਾਕਤ ਕਿਹਾ ਆ। ਪਰਮਾਤਮਾ ਦੀ ਤਾਕਤ। ਧੰਨ ਧੰਨ ਗੁਰੂ ਅਰਜਨ ਪਾਤਸ਼ਾਹ ਕਹਿ ਰਹੇ, ਕਰਹਿ ਨਾ ਝੁਰੈ ਨਾ ਮਨ ਰੋਵਣ ਹਾਰਾ। ਉਹਨਾਂ ਮਨੁੱਖਾਂ ਦਾ ਮਨ ਕਦੇ ਖਿਝੇਗਾ ਨਹੀਂਗਾ, ਕੁੜੇਗਾ ਨਹੀਂਗਾ, ਜਿਹੜੇ ਕਦੀ ਕਿਸੇ ਤੇ ਗਿਲਾ ਨਾ ਕਰਨ, ਉਸ ਪਰਮਾਤਮਾ ਦੇ ਉੱਪਰ ਗਿਲਾ ਨਾ ਕਰਨ, ਉਹਦਾ ਸ਼ੁਕਰਾਨਾ ਕਰਨ। ਅਵਿਨਾਸੀ ਅਵਗਤ ਅਗੋਚਰ ਸਦਾ ਸਲਾਮਤ ਖਸਮ ਹਮਾਰਾ ਰਹਾਉ। ਜਿਨ੍ਹਾਂ ਨੂੰ ਇਹ ਨਿਸ਼ਚਾ ਹੋ ਜਾਂਦਾ ਕਿ ਉਹ ਅਵਿਨਾਸੀ, ਅਦ੍ਰਿਸ਼ਟ ਤੇ ਅਪਹੁੰਚ ਪਰਮਾਤਮਾ ਸਾਡੇ ਸਿਰ ਉੱਤੇ ਸਦਾ ਕਾਇਮ ਰਹਿਣ ਵਾਲਾ ਖਸਮ ਹੈ, ਕਾਇਮ ਹੈ, ਉਹ ਮਾਲਕ ਹੈ ਸਾਡਾ। ਜਿਨ੍ਹਾਂ ਨੂੰ ਇਹ ਦ੍ਰਿੜ ਵਿਸ਼ਵਾਸ ਹੋ ਜਾਂਦਾ, ਉਹ ਪਰਮਾਤਮਾ ਦੇ ਕਦੇ ਗਿਲਾ ਨਹੀਂ ਕਰਦੇ, ਨਾ ਉਹ ਕੁੜਦੇ ਆ, ਖਿਝਦੇ ਆ, ਨਾ ਕਿੰਤੂ ਪਰੰਤੂ ਕਰਦੇ, ਨਾ ਤਰਕਵਾਦ ਵਿੱਚ ਫਸਦੇ ਆ। ਤੇਰੇ ਦਾਸਰੇ ਕੋ ਕਿਸ ਕੀ ਕਾਣ। ਹੇ ਪਰਮਾਤਮਾ, ਤੇਰੇ ਨਿੱਕੇ ਜਿਹੇ ਸੇਵਕ ਨੂੰ ਕਿਸੇ ਦੀ ਮੁਥਾਜੀ ਨਹੀਂ ਆ। ਜਿਹਦੇ ਉੱਤੇ ਤੇਰਾ ਹੱਥ ਆ, ਉਹਨੂੰ ਕਿਸੇ ਦੀ ਮੁਥਾਜੀ ਨਹੀਂ ਰਹਿੰਦੀ। ਜਿਸ ਕੀ ਮੀਰਾਂ ਰਾਖੇ ਆਣ, ਤੇ ਜਿਸ ਸੇਵਕ ਦੀ ਇੱਜ਼ਤ ਪ੍ਰਭੂ ਪਰਮਾਤਮਾ ਆਪ ਰੱਖੇ, ਫਿਰ ਉਹ ਕਿਸੇ ਦੀ ਮੁਥਾਜੀ ਕਰੇ ਕਿਉਂ? ਜਿਹਦੀ ਇੱਜ਼ਤ ਹੀ ਮੀਰਾਂ ਕਿਹਾ ਪਾਤਸ਼ਾਹ, ਆਣ ਕਿਹਾ ਇੱਜ਼ਤ। ਜਿਸ ਕੀ ਮੀਰਾਂ ਰਾਖੇ ਆਣ, ਪਾਤਸ਼ਾਹ ਆਣ ਕੇ ਇੱਜ਼ਤ ਰੱਖਦਾ ਉਹਦੀ, ਫਿਰ ਉਹਨੂੰ ਕੀ ਲੋੜ ਆ ਕਿਸੇ ਦੀ ਮੁਥਾਜੀ ਕਰਨ ਦੀ? ਜੋ ਲੌਡਾ ਪ੍ਰਭ ਕੀਆ ਅਜਾਤ, ਜਿਸ ਸੇਵਕ ਨੂੰ ਪਰਮਾਤਮਾ ਨੇ ਉੱਚੀ ਜਾਤ ਆਦਿਕ ਦੇ ਹੰਕਾਰ ਤੋਂ ਵੀ ਰਹਿਤ ਕਰ ਦਿੱਤਾ, ਕੀਆ ਅਜਾਤ ਲੌਡਾ ਦਾਸ, ਪ੍ਰਭੂ ਨੇ ਆਜ਼ਾਤ ਉੱਚੀ ਜਾਤ ਆਦਿਕ ਵਾਲਿਆਂ ਦੇ ਨੂੰ ਹੰਕਾਰ ਤੋਂ ਰਹਿਤ ਕਰ ਦਿੱਤਾ।
ਤਿਸ ਲੌਢੈ ਕੋ ਕਿਸ ਕੀ ਤਾਤ। ਉਸ ਸੇਵਕ ਨੂੰ ਫਿਰ ਕਿਸੇ ਦੀ ਈਰਖਾ ਦਾ ਡਰ ਨਹੀਂ, ਜੋ ਮਰਜ਼ੀ ਕੋਈ ਉਹਦਾ ਈਰਖਾ ਕਰੀ ਜਾਵੇ, ਜੋ ਮਰਜ਼ੀ ਉਹਨਾਂ ਨੂੰ ਸਵਾਲ ਕਰੀ ਜਾਵੇ। ਨਾਨਕ ਦਾਸ ਕਹੋ ਗੁਰ ਵਾਹ। ਗੁਰ ਵਾਹ, ਗੁਰ ਦਾ ਮਤਲਬ ਸਭ ਤੋਂ ਵੱਡਾ ਤੇ ਵਾਹ ਦਾ ਮਤਲਬ ਧੰਨ ਧੰਨ। ਪੰਜਵੇਂ ਨਾਨਕ ਕਹਿ ਰਿਹਾ, ਹੇ ਦਾਸ ਨਾਨਕ, ਉਹ ਸਭ ਤੋਂ ਵੱਡੇ ਪਰਮਾਤਮਾ ਨੂੰ ਹੀ ਧੰਨ ਧੰਨ ਆਖਦੇ ਰਹੋ, ਗੁਰ ਵਾਹ ਵਾਹ ਕਰਦੇ ਰਹੋ, ਜੋ ਬੇਪਰਵਾਹ ਹੈ, ਜਿਸ ਨੂੰ ਕਿਸੇ ਦੀ ਮੁਹਤਾਜੀ ਨਹੀਂ ਹੈ। ਹੁਣ ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਜਦੋਂ ਉਸ ਪਰਮਾਤਮਾ ਨੂੰ ਹੀ ਵੱਡਾ ਸਭ ਤੋਂ ਕਿਹਾ ਗਿਆ, ਵਾਹ ਧੰਨ ਹੈ ਉਹ ਗੁਰੂ ਸਭ ਤੋਂ ਵੱਡਾ, ਉਹ ਸਾਰਿਆਂ ਤੋਂ ਵੱਡਾ ਪਰਮਾਤਮਾ, ਉਸੇ ਦਾ ਹੀ ਸਤਿਕਾਰ। ਹੁਣ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਭਾਈ ਗੁਰਦਾਸ ਜੀ ਆਪਣੀ ਪਹਿਲੀ ਵਾਰ ਦੀ ਅਖੀਰਲੀ ਪੌੜੀ ਵਿੱਚ ਕਹਿ ਰਹੇ ਹਨ, ਸਤਜੁਗ ਸਤਿਗੁਰ ਵਾਸੁਦੇਵ ਵਵਾ ਵਿਸ਼ਨਾ ਨਾਮ ਜਪਾਵੇ, ਦੁਆਪਰ ਸਤਿਗੁਰ ਹਰੀ ਕ੍ਰਿਸ਼ਨ ਹਾ ਹਾ ਹਰ ਹਰ ਨਾਮ ਜਪਾਵੇ, ਕਲਯੁਗ ਨਾਨਕ ਗੁਰ ਗੋਬਿੰਦ ਗੱਗਾ ਗੋਬਿੰਦ ਨਾਮ ਅਲਾਵੈ, ਚਾਰੇ ਜਾਗੇ ਚੌ ਜੁਗੀ ਪੰਚਾਇਣ ਵਿੱਚ ਜਾਏ ਸਮਾਵੇ, ਚਾਰੋਂ ਅੱਛਰ ਇੱਕ ਕਰ ਵਾਹਿਗੁਰੂ ਜਪ ਮੰਤਰ ਜਪਾਵੈ, ਜਹਾਂ ਤੇ ਉਪਜਿਆ ਫਿਰ ਤਾਹੈ ਸਮਾਵੈ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਇੱਕ ਬਲਦੇਵ ਸਿੰਘ ਐਮਏ, ਉਹਨੇ ਇਸ ਬਾਰੇ ਤਰਕ ਕੀਤਾ ਕਿ ਭਾਈ ਗੁਰਦਾਸ ਜੀ ਨੇ ਜਿਹੜਾ ਇਹ ਕਿਹਾ ਆ ਵਾਹਿਗੁਰੂ ਬਾਰੇ, ਹੁਣ ਆਪਾਂ ਇਸ ਬਾਰੇ ਭਾਈ ਗੁਰਦਾਸ ਜੀ ਨੇ ਜੋ ਵਾਹਿਗੁਰੂ ਚਾਰ ਅੱਖਰਾਂ ਨੂੰ ਜੋੜ ਕੇ ਤੇ ਉਹਨਾਂ ਨੇ ਆਪਣੀ ਵਾਰ ਵਿੱਚ ਦੱਸਿਆ ਵੀ ਚਾਰੇ ਅੱਖਰ ਲੈ ਕੇ, ਪਰ ਉਹਨਾਂ ਨੇ ਕਿਹਾ ਵੀ ਗੁਰੂ ਪਾਤਸ਼ਾਹ ਨੇ ਇਹ ਚਾਰੇ ਅੱਖਰ ਉਸ ਪਰਮਾਤਮਾ ਲਈ ਵਰਤੇ ਆ। ਗੁਰ ਵਾਹ ਅਰਜਨ ਪਾਤਸ਼ਾਹ ਨੇ, ਬੇਮੁਹਤਾਜਾ ਬੇਪਰਵਾਹ ਨਾਨਕ ਦਾਸ ਕਹੋ ਗੁਰ ਵਾਹ।
ਗੁਰੂ ਅਰਜਨ ਪਾਤਸ਼ਾਹ 376 ਅੰਗ ਤੇ ਕਹਿ ਰਹੇ ਆ ਕਿ ਉਹ ਵਾਹ ਵਾਹ ਧੰਨ ਆ, ਉਹ ਧੰਨ ਧੰਨ ਆ, ਉਹ ਬੜਾ ਵੱਡਾ ਆ, ਉਹ ਸਭ ਤੋਂ ਵੱਡਾ ਆ, ਸਾਰੀ ਸ੍ਰਿਸ਼ਟੀ ਦਾ ਮਾਲਕ ਆ। ਤੇ ਗੁਰਮੰਤਰ ਵਾਹਿਗੁਰੂ ਨਾਮ ਨਾਲ ਸਿਮਰਨ ਹੋ ਗਿਆ। ਹੁਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਨਾਮ ਬਹੁਤ ਆਉਂਦੇ ਆ, ਜਿਸ ਤਰ੍ਹਾਂ ਅੱਲਾ ਦਾ ਨਾਮ ਆ ਰਿਹਾ, ਰਾਮ ਦਾ ਨਾਮ ਆ ਰਿਹਾ, ਬਹੁਤ ਨਾਮ ਆ ਰਿਹਾ। ਪਰਮਾਤਮਾ ਦੇ ਤੇ ਨਾਮ ਹੀ ਬੜੇ ਦੱਸੇ ਆ, ਤੇ ਕਿਸੇ ਨਾਮ ਨਾਲ ਉਹਨੂੰ ਯਾਦ ਤੇ ਕਰਨਾ ਨਾ, ਤੇ ਸਾਂਝਾ ਨਾਮ ਰੱਖ ਲਿਆ। ਜੇ ਰਾਮ ਰੱਖਦੇ ਹਾਂ, ਸਤਿਨਾਮ ਰੱਖਦੇ ਹਾਂ, ਅਲੱਗ-ਅਲੱਗ ਆ ਸਾਰੇ। ਜਿੰਨੇ ਭਗਤ ਹੋਏ ਆ ਉਹਨਾਂ ਨੇ ਆਪਣੇ ਆਪਣੇ ਵੇਲੇ ਨਾਮ ਜਪਾਇਆ ਤੇ ਇਹ ਸਾਂਝਾ ਪੰਜਵਾਂ ਨਾਮ ਹੋ ਗਿਆ ਵਾਹਿਗੁਰੂ। ਸਾਰਿਆਂ ਨੂੰ ਇਕੱਠਾ ਕਰਕੇ, ਸਾਰੇ ਜਿਉਂ ਤੋਂ ਸ੍ਰਿਸ਼ਟੀ ਰਚੀ ਆ, ਸਾਰਿਆਂ ਦਾ ਪਾਲਣਹਾਰ ਉਹ ਆ, ਸ੍ਰਿਸ਼ਟੀ ਰਚਣ ਵਾਲਾ ਉਹ ਆ। ਇਸ ਕਰਕੇ ਇਸ ਨੂੰ ਗੁਰੂ ਪਾਤਸ਼ਾਹ ਨੇ, ਭਾਈ ਗੁਰਦਾਸ ਜੀ ਉਹਨਾਂ ਨੇ ਜਿਸ ਤਰ੍ਹਾਂ ਦੱਸਣਾ ਕੀਤਾ ਕਿ ਉਹਨਾਂ ਨੇ ਵਾਹਿਗੁਰੂ ਨਾਮ ਦਿੱਤਾ ਉਸ ਪਰਮਾਤਮਾ ਨੂੰ ਕਿ ਉਹ ਧੰਨ ਆ, ਉਹ ਵੱਡਾ ਆ ਸਭ ਤੋਂ। ਤੇ ਭਾਈ ਬਲਦੇਵ ਸਿੰਘ ਜੀ, ਇੱਥੇ ਤਰਕਵਾਦ ਦਾ ਫਿਰ ਕੀ ਮਤਲਬ ਬਣਦਾ ਆ? ਹੁਣ ਵਾਹਿਗੁਰੂ ਨਹੀਂ ਕਵਾਂਗੇ ਆਪਾਂ ਤੇ ਰਾਮ ਰਾਮ ਕਹੀਏ, ਗੋਬਿੰਦ ਕਹੀਏ, ਅੱਲਾ ਕਹੀਏ, ਕੀ ਕਹੀਏ? ਵਾਹਿਗੁਰੂ ਤੇ ਸਾਂਝਾ ਹੋ ਗਿਆ ਨਾ ਸਾਰਿਆਂ ਦਾ, ਸਾਰੇ ਆ ਗਏ ਇਹਦੇ ਵਿੱਚ। ਜਦੋਂ ਤੋਂ ਸ੍ਰਿਸ਼ਟੀ ਰਚੀ ਆ ਉਦੋਂ ਤੋਂ ਹੀ ਵਾਹਿਗੁਰੂ ਆ ਗਿਆ। ਇਹ ਸਾਰੇ ਜੋ ਵੀ ਭਗਤ ਜਨ ਹੋਏ ਆ, ਜੋ ਵੀ ਉਸ ਪਰਮਾਤਮਾ ਨੇ ਇਹ ਖੇਲ ਤਮਾਸ਼ਾ ਰਚਿਆ, ਜਿਹਨੂੰ ਜਿਹਨੂੰ ਸੰਸਾਰ ਉੱਤੇ ਸੰਸਾਰ ਦੀ ਭਲਾਈ ਲਈ, ਲੋਕ ਭਲਾਈ ਲਈ ਭੇਜਿਆ, ਉਹਨਾਂ ਸਾਰਿਆਂ ਦੇ ਨਾਮ ਇਕੱਠੇ ਕਰਕੇ, ਜੋ ਜੋ ਉਹਨਾਂ ਨੇ ਨਾਮ ਜਪਾਏ ਸਨ ਉਹਨਾਂ ਨੂੰ ਇਕੱਠਾ ਕਰਕੇ ਚਾਰ ਅੱਖਰ ਦੇ ਕੇ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਵਾਹਿਗੁਰੂ ਗੁਰਮੰਤਰ ਨਾਮ ਦੇ ਦਿੱਤਾ ਸਿੱਖਾਂ ਲਈ ਕਿ ਵਾਹਿਗੁਰੂ ਦਾ ਸਿਮਰਨ ਕਰਦੇ ਰਹੋ। ਧੰਨ ਧੰਨ ਗੁਰੂ ਰਾਮਦਾਸ ਵੀ ਕਹਿੰਦੇ ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਏ। ਫਿਰ ਉਹ ਨਾਮ ਕਿੱਦਾਂ ਧਿਆਵਾਂਗੇ ਆਪਾਂ?
ਕਿਹੜਾ ਨਾਮ ਧਿਆਵਾਂਗੇ ਆਪਾਂ? ਜੇ ਵਾਹਿਗੁਰੂ ਇੱਕ ਸਾਂਝਾ ਸ਼ਬਦ ਮਿਲ ਗਿਆ ਤੇ ਤਰਕਵਾਦ ਕਿਉਂ ਕਰਦੇ ਹਾਂ ਆਪਾਂ? ਸੋ ਵਾਹਿਗੁਰੂ ਸਿਮਰਨ ਜਿਹੜਾ ਇੱਕ ਸਾਂਝਾ ਸਾਰੇ ਸੰਸਾਰ ਦਾ, ਜਦੋਂ ਤੋਂ ਸ੍ਰਿਸ਼ਟੀ ਰਚੀ ਆ, ਉਸ ਪਰਮ ਪਿਤਾ ਪਰਮਾਤਮਾ ਨੂੰ ਧੰਨ ਕਿਹਾ ਗਿਆ ਆ। ਇਹਦੇ ਵਿੱਚ ਕਿਸੇ ਦਾ ਹੋਰ ਜ਼ਿਆਦਾ ਨਾਮ ਨਹੀਂ, ਉਸ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਗਈ ਆ ਕਿ ਉਹ ਧੰਨ ਆ, ਉਹ ਸਭ ਤੋਂ ਵੱਡਾ ਆ, ਉਹੀ ਸ੍ਰਿਸ਼ਟੀ ਨੂੰ ਪਾਲਣ ਵਾਲਾ। ਤੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੇਧ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਤੇ ਸਿਮਰਨ ਕਰਨਾ ਔਰ ਇਸ ਤਰਕਵਾਦ ਤੋਂ ਬਚਣਾ। ਅਗਲੀ ਕੈਸਟ ਦੇ ਵਿੱਚ ਜੋ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵਾਹਿਗੁਰੂ ਬਾਰੇ ਉਪਦੇਸ਼ ਦਿੱਤਾ, ਉਹ ਅਗਲੀ ਕੈਸਟ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਮਾਫੀ ਚਾਹੁੰਦਾ, ਖਾਸ ਕਰਕੇ ਭਾਈ ਬਲਦੇਵ ਸਿੰਘ ਜੀ MA। ਆਪਾਂ ਆਪਣਿਆਂ ਉੱਤੇ ਹੀ ਤਰਕਵਾਦ ਨਾ ਕਰੀ ਜਾਈਏ, ਭਰਮ ਭੁਲੇਖਿਆਂ ਚੋਂ ਕੱਢਣ ਦੀ ਬਜਾਏ ਭਰਮ ਭੁਲੇਖਿਆਂ ਵਿੱਚ ਹੋਰ ਭਰਮ ਭੁਲੇਖੇ ਖੜ੍ਹੇ ਨਾ ਕਰੀਏ। ਭਾਈ ਗੁਰਦਾਸ ਜੀ ਦੀ ਮਨੋਸਥਿਤੀ ਨੂੰ ਤੁਸੀਂ, ਉਹਨਾਂ ਦੇ ਅਨੁਭਵ ਨੂੰ ਤੁਸੀਂ ਉੱਥੇ ਉਹਨਾਂ ਦੀ ਸਥਿਤੀ ਤੱਕ ਪਹੁੰਚੇ ਨਹੀਂ। ਉਹਨਾਂ ਦੀ ਸਥਿਤੀ ਨੂੰ ਉਹ ਆਪ ਹੀ ਜਾਣਦੇ ਸਨ, ਉਹਨਾਂ ਦੀ ਮਨੋਅਵਸਥਾ ਉਹ ਆਪ ਜਾਣਦੇ ਸਨ। ਜੇ ਉਹਨਾਂ ਨੇ ਵਾਰ ਦੇ ਵਿੱਚ ਲਿਖਿਆ ਤੇ ਉਹਨਾਂ ਨੇ ਆਪਣੇ ਇੱਕ ਅਨੁਭਵ ਨਾਲ ਲਿਖਿਆ ਆ। ਸੋ ਸਾਨੂੰ ਕਦਰ ਕਰਨੀ ਚਾਹੀਦੀ ਉਹਨਾਂ ਦੀ, ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ ਅਤੇ ਵਾਹਿਗੁਰੂ ਸਿਮਰਨ ਕਰਦੇ ਹੋਏ ਆਪਣਾ ਜੀਵਨ ਸਫਲ ਕਰਨਾ ਚਾਹੀਦਾ। ਹੋਈਆਂ ਭੁੱਲਾਂ ਦੀ ਖਿਮਾ। ਜੇ ਚੰਗਾ ਲੱਗੇ ਇਹਨੂੰ ਅੱਗੇ ਹੋਰ ਸ਼ੇਅਰ ਕਰਿਓ ਅਤੇ ਸਾਡੇ ਭਰਮ ਭੁਲੇਖੇ ਨਿਕਲ ਜਾਣ। ਜਿੰਨਾ ਵੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਜੋ ਸਿੱਖ ਕੌਮ ਦੇ ਵਿੱਚ ਭੁਲੇਖੇ ਪਾਏ ਜਾ ਰਹੇ ਆ ਔਰ ਇਹ ਭੁਲੇਖੇ ਪਾਉਣ ਵਾਲੀਆਂ ਸਾਜ਼ਿਸ਼ਾਂ ਤੋਂ ਬਚਣ ਲਈ ਇਸ ਵੀਡੀਓ ਨੂੰ, ਜੇ ਤੁਹਾਨੂੰ ਇਹ ਵਿਚਾਰ ਅੱਛੇ ਲੱਗਦੇ ਹੋਣ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਅਤੇ ਭਾਈ ਬਲਦੇਵ ਸਿੰਘ ਹੁਣਾਂ ਨੂੰ ਇਹ ਸੰਦੇਸ਼ਾ ਜ਼ਰੂਰ ਦਿਓ ਕਿ ਇਹਨਾਂ ਤਰਕਵਾਦਾਂ ਦੇ ਵਿੱਚੋਂ ਨਿਕਲਦੇ ਹੋਏ, ਗੁਰੂ ਘਰ ਦੇ ਮਾਨ ਮਰਿਆਦਾ ਰੱਖਦੇ ਹੋਏ, ਗੁਰੂ ਗ੍ਰੰਥ ਸਾਹਿਬ ਦੀ ਮਾਨ ਮਰਿਆਦਾ ਨੂੰ ਸਮਝਦੇ ਹੋਏ, ਤਰਕਵਾਦਾਂ ਤੋਂ ਬਚਦੇ ਹੋਏ ਵਾਹਿਗੁਰੂ ਦਾ ਸਿਮਰਨ ਕਰੀਏ ਵਾਹਿਗੁਰੂ ਉਸ ਅਕਾਲ ਪੁਰਖ ਦੀ ਉਸਤਤ ਵਾਸਤੇ ਹੀ ਇਹ ਵਰਤਿਆ ਗਿਆ ਆ। ਵਾਹਿ ਉਹ ਧੰਨ ਆ, ਗੁਰੂ ਸਭ ਤੋਂ ਵੱਡਾ ਆ। ਇਹਦੇ ਜਿਹੜੇ ਅੱਖਰੀ ਅੱਖਰ ਬਣਦੇ ਆ ਕਿ ਉਹ ਪਰਮਾਤਮਾ ਸਭ ਤੋਂ ਵੱਡਾ ਹੈ, ਉਹ ਧੰਨ ਹੈ, ਉਹੀ ਸਾਰੀ ਸ੍ਰਿਸ਼ਟੀ ਦਾ ਰਚਨਹਾਰਾ ਹੈ। ਉਸੇ ਦੀ ਕੁਦਰਤ, ਕਲਾ, ਤਾਕਤ ਵਰਤੀ ਆ ਅਤੇ ਸਾਰੀ ਸ੍ਰਿਸ਼ਟੀ ਜਿਹੜੀ ਆ ਉਸੇ ਦੀ ਤਾਕਤ ਨਾਲ, ਕਲਾ ਨਾਲ ਚੱਲ ਰਹੀ ਆ। ਸੋ ਹੋਈਆਂ ਆਪਣੇ ਸਿਮਾ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।